ਨਹੀਂ, ਜੇ ਕੋਈ ਬੰਦਾ ਨਸ਼ੇ ਵੇਚਦਾ ਤੇ ਫਿਰ ਕੀ ਉਹਨੂੰ ਪੁਲਿਸ ਇਦਾਂ ਕੋਹ ਕੋਹ ਕੇ ਮਾਰਦੇ? ਜੇ ਉਹ ਨਸ਼ੇ ਵੇਚਦਾ ਸੀ ਤਾਂ ਕੀ ਇਹ ਦੱਸਣਾ ਜ਼ਰੂਰੀ ਨਹੀਂ ਸੀ ਵੀ ਉਹਨਾਂ ਤੇ ਕਿਹੜਾ ਪਰਚਾ ਸੀ, ਕਦੋਂ ਦਾ ਨਸ਼ੇ ਵੇਚ ਰਿਹਾ ਸੀ, ਕਿੰਨੇ ਨਸ਼ੇ ਉਹ ਤੋਂ ਬਰਾਮਦ ਹੋਏ? ਪੁਲਿਸ ਤਾਂ ਬਿਲਕੁਲ ਚੁੱਪ ਆ। ਉਹ ਇੱਕ ਆਈਲੈਟਸ ਦੇ ਵਿੱਚ 9 ਬੈਂਡ ਆਏ, ਉਹ ਇੱਕ ਕਾਬਲ ਅਧਿਆਪਕ ਸੀ ਜਿਹਦੇ ਤੋਂ ਬਹੁਤ ਸਾਰੇ ਅਫਸਰਾਂ ਦੇ ਬੱਚੇ ਪੜ੍ਹ ਕੇ ਬਾਹਰ ਸੈੱਟ ਹੋਏ। ਨਾਬਾਲਗ ਬੱਚੀ ਫਰੀਦਕੋਟ ਚੋਂ ਅਗਵਾ ਹੋਈ, ਉਹਦੇ ਬਾਰੇ ਕੂੜ ਪ੍ਰਚਾਰ ਕੀਤਾ ਗਿਆ। ਸਰਕਾਰ ਦਾ ਹੁੰਦਾ ਕਿ ਲੋਕਾਂ 'ਚ ਰੋਸ ਨਾ ਫੈਲੇ, ਲੋਕ ਸਰਕਾਰ ਜਿਹੜੀ ਲੋਕਾਂ ਨੂੰ ਕਤਲ ਕਰਵਾ ਰਹੀ ਹੈ ਫੜ ਫੜ ਕੇ ਪੁਲਿਸ ਵੱਲੋਂ, ਇਹਦੇ ਨੂੰ ਲੋਕ ਕਟਹਿਰੇ 'ਚ ਨਾ ਖੜਾ ਕਰਨ, ਇਸ ਕਰਕੇ ਉਹ ਪੀੜਤ ਨੂੰ ਕਟਹਿਰੇ 'ਚ ਖੜਾ ਕਰ ਦਿੰਦੇ।
ਅੱਜ ਗੋਨਿਆਣਾ ਮੰਡੀ ਵਿਖੇ ਵੱਖ-ਵੱਖ ਕਿਸਾਨ, ਮਜ਼ਦੂਰ, ਵਿਦਿਆਰਥੀ ਜਥੇਬੰਦੀਆਂ ਵੱਲੋਂ, ਹੋਰ ਇਨਸਾਫ ਪਸੰਦ ਜਥੇਬੰਦੀਆਂ ਵੱਲੋਂ ਇਕੱਤਰ ਹੋ ਕੇ ਗੋਨਿਆਣਾ ਮੰਡੀ ਦੇ ਵਿੱਚ ਆ ਜਿਹੜਾ ਵਿਸ਼ਾਲ ਮਾਰਚ ਆ ਜਿਹੜਾ ਉਹ ਕੀਤਾ ਗਿਆ ਤੇ ਨਾਲ ਹੀ ਇਹ ਡਿਮਾਂਡ ਕੀਤੀ ਜਾ ਰਹੀ ਹੈਗੀ ਆ ਕਿ ਨਰਿੰਦਰਦੀਪ ਨੂੰ ਆ ਜਿਹੜਾ ਉਹ ਇਨਸਾਫ ਆ ਜਿਹੜਾ ਉਹ ਦਿੱਤਾ ਜਾਵੇ। ਮਾਮਲਾ ਪੂਰੇ ਦਾ ਪੂਰਾ ਕੀ ਹੈਗਾ? ਆਪ ਸਾਡੇ ਨਾਲ ਇਸ ਐਕਸ਼ਨ ਦੇ ਦੌਰਾਨ ਕਿਰਤੀ ਕਿਸਾਨ ਯੂਨੀਅਨ ਦੇ ਆਗੂ ਮੌਜੂਦ ਨੇ। ਸਤਿ ਸ਼੍ਰੀ ਅਕਾਲ ਬਾਈ ਜੀ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਜੀ।
ਅੱਛਾ ਬਾਈ ਜੀ, ਇਹ ਪੂਰੇ ਦਾ ਪੂਰਾ ਮਾਮਲਾ ਅਸਲ ਦੇ ਵਿੱਚ ਹੈ ਕੀ ਆ? ਕਿਉਂਕਿ ਇਹ ਦੇਖਣ ਦੇ ਵਿੱਚ ਆ ਰਿਹਾ ਹੈਗਾ ਕਿ ਵਿੱਚੇ ਕੁਝ ਕੁ ਲੋਕ ਆ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਇਹ ਵੀ ਇਲਜ਼ਾਮ ਲਾ ਰਹੇ ਹੈਗੇ ਆ ਕਿ ਉਹ ਤਾਂ ਨਸ਼ੇ ਵੇਚਦਾ ਸੀਗਾ ਮੁੰਡਾ ਜਿਸ ਦਾ ਕਤਲ ਹੋਇਆ ਹੈਗਾ। ਇਹ ਕਿਵੇਂ, ਕਿੰਨੀ ਕੁ ਜਾਂਚ ਪੜਤਾਲ ਕੀਤੀ ਹੈਗੀ ਜਥੇਬੰਦੀਆਂ ਨੇ, ਹੁਣ ਤੀਕ ਕਿੱਥੋਂ ਤੀਕ ਪਹੁੰਚੇ ਹੈ?
ਨਹੀਂ, ਜੇ ਕੋਈ ਬੰਦਾ ਨਸ਼ੇ ਵੇਚਦਾ ਤੇ ਫਿਰ ਕੀ ਉਹਨੂੰ ਪੁਲਿਸ ਇਦਾਂ ਕੋਹ ਕੋਹ ਕੇ ਮਾਰਦੇ? ਜੇ ਉਹ ਨਸ਼ੇ ਵੇਚਦਾ ਸੀ ਤਾਂ ਕੀ ਇਹ ਦੱਸਣਾ ਜ਼ਰੂਰੀ ਨਹੀਂ ਸੀ ਵੀ ਉਹਨਾਂ ਤੇ ਕਿਹੜਾ ਪਰਚਾ ਸੀ, ਕਦੋਂ ਦਾ ਨਸ਼ੇ ਵੇਚ ਰਿਹਾ ਸੀ, ਕਿੰਨੇ ਨਸ਼ੇ ਉਹ ਤੋਂ ਬਰਾਮਦ ਹੋਏ? ਪੁਲਿਸ ਤਾਂ ਬਿਲਕੁਲ ਚੁੱਪ ਆ। ਉਹ ਇੱਕ ਆਈਲੈਟਸ ਦੇ ਵਿੱਚ 9 ਬੈਂਡ ਆਏ, ਉਹ ਇੱਕ ਕਾਬਲ ਅਧਿਆਪਕ ਸੀ ਜਿਹਦੇ ਤੋਂ ਬਹੁਤ ਸਾਰੇ ਅਫਸਰਾਂ ਦੇ ਬੱਚੇ ਪੜ੍ਹ ਕੇ ਬਾਹਰ ਸੈੱਟ ਹੋਏ, ਹਨਾ। ਇੱਕ ਵੀ ਪੁਲਿਸ ਵੱਲੋਂ ਹਜੇ ਤੱਕ ਇਹ ਠੀਕ ਚ ਮਰ ਗਿਆ। ਜਸਪਾਲ ਬਾਰੇ ਕੂੜ ਪ੍ਰਚਾਰ ਕੀਤਾ ਗਿਆ, ਨਾਬਾਲਗ ਬੱਚੀ ਫਰੀਦਕੋਟ ਚੋਂ ਅਗਵਾ ਹੋਈ, ਉਹਦੇ ਬਾਰੇ ਕੂੜ ਪ੍ਰਚਾਰ ਕੀਤਾ ਗਿਆ। ਸਰਕਾਰ ਦਾ ਹੁੰਦਾ ਕਿ ਲੋਕਾਂ 'ਚ ਰੋਸ ਨਾ ਫੈਲੇ, ਲੋਕ ਸਰਕਾਰ ਜਿਹੜੀ ਲੋਕਾਂ ਨੂੰ ਕਤਲ ਕਰਵਾ ਰਹੀ ਹੈ ਫੜ ਫੜ ਕੇ ਪੁਲਿਸ ਵੱਲੋਂ, ਇਹਦੇ ਨੂੰ ਲੋਕ ਕਟਹਿਰੇ 'ਚ ਨਾ ਖੜਾ ਕਰਨ, ਇਸ ਕਰਕੇ ਉਹ ਪੀੜਤ ਨੂੰ ਕਟਹਿਰੇ 'ਚ ਖੜਾ ਕਰ ਦਿੰਦੀ ਹੈ। ਇਸ ਕਰਕੇ ਕਿਉਂਕਿ ਸਰਕਾਰ ਕੋਲ ਆਪਣਾ ਪ੍ਰਚਾਰ ਤੰਤਰ ਵੱਡਾ ਹੈਗਾ, ਉਹ ਇਸ ਤਰ੍ਹਾਂ ਦੀ ਕਿਰਦਾਰ ਕੁਸ਼ੀ ਹਰ ਪੀੜਤ ਬੰਦੇ ਦੀ ਜਿਹੜੀ ਹੈਗੀ ਆ ਉਹ ਕਰਦੀ ਹੈਗੀ ਆ। ਸਵਾਲ ਇਹ ਪੈਦਾ ਹੁੰਦਾ, ਜੇ ਮੰਨ ਵੀ ਲਓ ਉਹ ਕੋਈ ਨਸ਼ਾ ਵੇਚਦਾ ਸੀ, ਕਰਦਾ ਸੀਗਾ, ਪੁਲਿਸ ਨੇ ਕੋਈ ਸਾਬਤ ਕੀਤਾ, ਦੱਸਿਆ, ਤੇ ਫਿਰ ਕੀ ਉਹ ਇਹ ਕਿੰਨੇ ਅਧਿਕਾਰ ਦੇਤਾ ਪੁਲਿਸ ਨੂੰ ਕਿ ਉਹਦੀਆਂ ਅੱਖਾਂ 'ਚ 12 ਵਾਰੀ ਬਿਜਲੀ ਲਾਵੇ, ਸਿਰ 'ਚ ਬਿਜਲੀਆਂ ਲਾਵੇ, ਕੰਨਾਂ ਤੇ ਲਾਵੇ, ਗੁਪਤ ਅੰਗਾਂ ਤੇ ਲਾਵੇ, ਪੱਟਾਂ ਤੇ ਲਾਵੇ, ਉਹਨੂੰ ਤੜਫਾ ਤੜਫਾ ਕੇ ਕੋਹ ਕੋਹ ਕੇ ਮਾਰ ਦੇ?
ਜੇ ਇਸ ਤਰ੍ਹਾਂ ਕਰਨ ਦੀ ਲੋੜ ਹੈਗੀ ਆ ਤੇ ਫਿਰ ਤਾਂ ਪੰਜਾਬ ਦੇ ਮੁੱਖ ਮੰਤਰੀ ਤੇ ਦੋਸ਼ ਲੱਗਦੇ ਆ। ਬਹੁਤ ਸਾਰੇ ਲੋਕ ਕਹਿੰਦੇ ਆ ਕਿ ਉਹ ਨਸ਼ਾ ਕਰਦੇ ਆ। ਪੰਜਾਬ ਦੇ ਜਿਹੜੇ ਮੁੱਖ ਮੰਤਰੀ ਦੇ ਨੇਤਾ ਨੇ ਕੇਜਰੀਵਾਲ, ਉਹ ਸ਼ਰਾਬ ਘੁਟਾਲੇ 'ਚ ਜੇਲ੍ਹ ਜਾ ਕੇ ਆਏ ਨੇ। ਉਹਨਾਂ ਨੇ ਪੰਜਾਬ ਦੇ ਵਿੱਚ ਬਿਕਰਮਜੀਤ ਮਜੀਠੀਆ, ਜਿਹਦੇ ਬਾਰੇ ਤੇ ਬਹੁਤ ਸਾਰੇ ਲੋਕਾਂ ਦੇ ਐਲੀਗੇਸ਼ਨ ਸੀ, ਉਹ ਜਗਦੀਸ਼ ਭੋਲੇ ਨੇ ਕਿਹਾ, ਡੀਐਸਪੀ ਨੇ, ਕਿ ਉਹ ਚਿੱਟਾ ਉਹ ਵਿਕਾਉਂਦੇ ਨੇ, ਉਹਨਾਂ ਤੋਂ ਮਾਨਹਾਨੀ ਤੇ ਡਰ ਕੇਸ ਤੋਂ ਡਰਦੇ ਮਾਫੀ ਮੰਗੀ ਆ ਕੇਜਰੀਵਾਲ ਨੇ। ਜਿਹੜੀ ਸਰਕਾਰ ਖੁਦ ਨਸ਼ੇ ਦੇ ਕੇਸ 'ਚ ਜੇਲ੍ਹਾਂ ਕੱਟ ਰਹੀ ਆ, ਜਿਹੜੀ ਸਰਕਾਰ ਦੇ ਨੇਤਿਆਂ ਤੇ ਖੁਦ ਦੋਸ਼ ਲੱਗਦਾ ਕਿ ਉਹ ਟੁੰਨ ਰਹਿੰਦੇ ਆ, ਜਿਹੜੀ ਸਰਕਾਰ ਜਿਨ੍ਹਾਂ ਤੇ ਦੋਸ਼ ਲਾਉਂਦੀ ਸੀ ਕਿ ਨਸ਼ੇ ਤਸਕਰ, ਉਹਨਾਂ ਤੋਂ ਮਾਫੀਆਂ ਮੰਗਦੀ ਹੋਵੇ, ਉਹ ਸਰਕਾਰ ਦੇ ਕੋਲੇ ਕੋਈ ਨੈਤਿਕ ਅਧਿਕਾਰ ਹੈ ਨਸ਼ੇ ਤੇ ਗੱਲ ਕਰਨ ਦਾ? ਇਹੀ ਸਰਕਾਰ ਦੇ ਜਿਹੜੇ ਸਪੀਕਰ ਨੇ ਕੁਲਤਾਰ ਸੰਧਵਾਂ, ਸਰਕਾਰ ਆਉਣ ਤੇ ਕਹਿੰਦੇ ਸੀ ਕਿ 4 ਮਹੀਨਿਆਂ 'ਚ ਪੰਜਾਬ ਦੇ ਵਿੱਚੋਂ ਮੁਕੰਮਲ ਨਸ਼ਾ ਬੰਦ ਕਰ ਦਾਂਗੇ। 4 ਮਹੀਨੇ ਤਾਂ 10 ਵਾਰ ਲੰਘ ਗਏ ਤੇ ਨਸ਼ਾ ਬੰਦ ਹੋਇਆ ਨਹੀਂ। ਕੱਲ੍ਹ ਨੂੰ ਡੈੱਡਲਾਈਨ ਹੈ 31 ਮਈ ਨੂੰ। 31 ਮਈ ਨੂੰ ਨਸ਼ਾ ਤਾਂ ਨਹੀਂ ਖਤਮ ਹੋ ਰਿਹਾ, 31 ਮਈ ਨੂੰ ਨਰਿੰਦਰਦੀਪ ਦਾ ਭੋਗ ਜ਼ਰੂਰ ਹੈ। ਇਹ 31 ਮਈ ਤੋਂ ਬਾਅਦ ਤੁਹਾਨੂੰ ਨਸ਼ਾ ਇਸੇ ਤਰ੍ਹਾਂ ਮਿਲ ਜਾਣਾ ਹੈਗਾ। ਤੋ ਜਿਹੜਾ ਇਹ ਨਸ਼ੇ ਦੇ ਨਾਂ ਤੇ ਇੱਕ ਵੀ ਲੋਕਾਂ ਨੂੰ, ਬੇਗੁਨਾਹਾਂ ਨੂੰ ਮਾਰੋ, ਪੁਲਿਸ ਦੀ ਦਹਿਸ਼ਤ ਪਾਓ, ਇੱਕ ਪੁਲਸੀਆ ਸਟੇਟ ਜਿਹੜੀ ਖੜੀ ਸਰਕਾਰ ਨੇ ਕੀਤੀ ਹੈਗੀ ਆ, ਇਹ ਉਹਦੇ ਕਰਕੇ ਹੀ ਹੈਗਾ ਕਿ ਪਹਿਲਾਂ ਕਰਨਲ ਬਾਠ ਨੂੰ ਕੁੱਟਿਆ ਤੇ ਉਹ ਪਰਿਵਾਰ ਨੂੰ ਮੁੱਖ ਮੰਤਰੀ ਕਿਹਾ ਇਨਸਾਫ ਦੇਵਾਂਗੇ, ਪਰਿਵਾਰ ਨੂੰ ਇਨਸਾਫ ਨਹੀਂ ਦਿੱਤਾ। ਜਿਸ ਐਸਐਸਪੀ ਤੇ ਦੋਸ਼ ਸੀਗੇ ਉਸ ਪਰਿਵਾਰ ਦੇ, ਉਹਨੂੰ ਡੀਆਈਜੀ ਬਣਾ ਦਿੱਤਾ ਗਿਆ। ਤੇ ਹੁਣ ਸੀਆਈਏ ਸਟਾਫ ਬਠਿੰਡਾ ਦਾ ਜਿਹੜਾ ਇੰਚਾਰਜ ਆ ਤੇ ਉਹ ਸਾਰਾ ਸਟਾਫ ਜਿਨ੍ਹਾਂ ਨੇ ਕੋਹ ਕੋਹ ਕੇ ਕਤਲ ਕੀਤਾ ਬਠਿੰਡਾ ਐਸਐਸਪੀ ਦੇ ਇਸ਼ਾਰੇ ਤੇ, ਉਹਨਾਂ ਸਾਰਿਆਂ ਨੂੰ ਬਚਾਉਣ ਵਾਸਤੇ ਪੁਲਿਸ ਜਿਹੜੀ ਪੱਬਾਂ ਭਾਰ ਹੈਗੀ ਆ, ਹਜੇ ਤੱਕ ਕਤਲ ਦਾ ਪਰਚਾ ਦਰਜ ਕਰਕੇ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕਰਕੇ ਜੇਲ੍ਹ ਦੇ ਵਿੱਚ ਨਹੀਂ ਸੁੱਟਿਆ ਗਿਆ।
ਅੱਛਾ ਬਾਈ ਜੀ, ਵਿੱਚ ਦੀ ਗੱਲ ਇਹ ਵੀ ਨਿਕਲ ਕੇ ਆ ਰਹੀ ਹੈਗੀ ਆ ਕਿ ਐਕਸੀਡੈਂਟ ਹੋਇਆ ਹੈਗਾ। ਜਥੇਬੰਦੀਆਂ ਕਿਵੇਂ ਇਸ ਸਿੱਟੇ ਤੇ ਪਹੁੰਚੀਆਂ ਹੈਗੀਆਂ ਕਿ ਉਸ ਦਾ ਜਿਹੜਾ ਸੀਆਈਏ ਸਟਾਫ ਦੀ ਹਿਰਾਸਤ ਦੇ ਵਿੱਚ ਕਤਲ ਹੋਇਆ ਹੈ?
ਦੇਖੋ, ਉਹ ਤਾਂ ਜਿਹੜੀ ਉਹਦੀ ਪੋਸਟਮਾਰਟਮ ਦੀ ਰਿਪੋਰਟ ਹੈਗੀ ਆ, ਉਹ ਸਾਬਤ ਹੀ ਨਹੀਂ ਕਰਦੀ ਵੀ ਕਿਸੇ ਤਰੀਕੇ ਨਾਲ ਐਕਸੀਡੈਂਟ ਹੋਇਆ। ਜੇ ਐਕਸੀਡੈਂਟ ਦੇ ਦੌਰਾਨ ਉਹਦੇ ਕਰੰਟ ਕਿਵੇਂ ਲੱਗ ਗਿਆ 18-20 ਥਾਵਾਂ ਤੇ, 18-20 ਥਾਵਾਂ ਤੇ ਉਹਨੂੰ ਜਿਹੜੇ ਕਰੰਟ ਲਾ ਲਾ ਕੇ ਕਿਸ ਤਰ੍ਹਾਂ ਜਿਹੜਾ ਸੀਗਾ ਮਾਰਿਆ ਗਿਆ, ਉਹਦੀ ਕੋਈ ਵੀ ਹੱਡੀ ਜਿਹੜੀ ਹੈਗੀ ਨਹੀਂ ਟੁੱਟੀ ਗਈ। ਠੀਕ ਹੈ, ਪੋਸਟਮਾਰਟਮ ਦੀ ਰਿਪੋਰਟ ਜਿਹੜੀ ਹੈਗੀ ਆ, ਉਹ ਤੁਸੀਂ ਪੜ੍ਹੋ, ਦੇਖੋ, ਕਿਸੇ ਵੀ ਮਾਹਰ ਤੋਂ ਪੁੱਛੋ, ਉਹ ਇਹ ਕਹਿ ਰਹੀ ਹੈਗੀ ਆ ਕਿ ਉਹਨੂੰ ਜਿਹੜਾ ਹੈਗਾ ਉਹ ਐਕਸੀਡੈਂਟ ਦੇ ਦੌਰਾਨ ਹੋਈ ਮੌਤ ਜਿਹੜੀ ਨਹੀਂ ਗੀ। ਐਕਸੀਡੈਂਟ 'ਚ ਹੋਇਆ ਤੇ ਕਿੱਥੇ ਹੋਇਆ, ਕਾਹਦੇ ਨਾਲ ਹੋਇਆ, ਕਿਹੜੀ ਜਗ੍ਹਾ ਹੋਇਆ, ਪੁਲਿਸ ਉਹ ਦੱਸ ਸਕਦੀ ਹੈਗੀ। ਅਸਲ ਦੇ ਵਿੱਚ ਪੁਲਿਸ ਕੀ ਆ, ਸਿਰਫ ਇਹ ਕਹਾਣੀਆਂ ਬਣਾ ਰਹੀ ਆ। ਜਿਹੜੇ ਨਾਲ ਦੇ ਮੁੰਡੇ ਨੂੰ ਫੜਿਆ ਸੀਗਾ, ਇਹ ਕਹਿ ਕੇ ਕਿ ਤੂੰ ਇਹ ਕਹਾਣੀ ਬਣਾ ਕਿ ਜਿਹੜਾ ਐਕਸੀਡੈਂਟ ਦੌਰਾਨ ਇਹਦੀ ਮੌਤ ਜਿਹੜੀ ਆ ਉਹ ਹੋਈ ਆ। ਅਸਲ ਦੇ ਵਿੱਚ ਪੁਲਿਸ ਜਿਹੜੇ ਪੁਲਿਸ ਮੁਲਾਜ਼ਮਾਂ ਨੇ ਕਤਲ ਕੀਤਾ, ਉਹਨੂੰ ਬਚਾਉਣ ਦੇ ਲਈ ਇਹ ਸਾਰੀਆਂ ਝੂਠੀਆਂ ਕਹਾਣੀਆਂ ਘੜ ਰਹੀ ਹੈ।
ਅੱਛਾ ਬਾਈ ਜੀ, ਇੱਕ ਅਹਿਮ ਸਵਾਲ ਇਹ ਵੀ ਉੱਭਰ ਰਿਹਾ ਹੈਗਾ ਕਿ ਡੈੱਡ ਬੋਡੀ ਹੈ ਜਿਹੜੀ ਕਿੱਥੋਂ ਬਰਾਮਦ ਹੋਈ ਹੈਗੀ ਆ, ਪਰਿਵਾਰ ਤੀਕ ਇਹ ਡੈੱਡ ਬੋਡੀ ਕਿਵੇਂ ਪਹੁੰਚੀ ਹੈਗੀ ਹੈ?
ਪਰਿਵਾਰ ਨੂੰ ਡੈੱਡ ਬੋਡੀ ਤਾਂ ਹਸਪੀਟਲ ਚੋਂ ਮਿਲੀ ਹੈ।
ਜੀ।
ਠੀਕ ਆ, ਪੁਲਿਸ ਵਾਲੇ ਦਬਾਅ ਪਾ ਰਹੇ ਸੀਗੇ ਕਿ ਤੁਸੀਂ ਜਿਹੜਾ ਹੈਗਾ ਉਹ ਸੰਸਕਾਰ ਕਰ ਦਿਓ। ਪਰ ਪਰਿਵਾਰ ਨੇ ਜਿਹੜਾ ਕਿਹਾ ਸੀ ਏਮਜ਼ ਤੋਂ ਪੋਸਟਮਾਰਟਮ ਕਰਾਉਣਾ, ਜੇ ਪਰਿਵਾਰ ਪੋਸਟਮਾਰਟਮ ਨਾ ਕਰਵਾਉਂਦਾ ਤੇ ਸਾਰਾ ਮਾਮਲਾ ਰੁਲ ਜਾਣਾ ਸੀ। ਹਜੇ ਵੀ ਸਰਕਾਰ ਰੋਲਣਾ ਚਾਹੁੰਦੀ ਆ। ਜਿਹੜੀ ਏਮਜ਼ ਦੇ ਤਿੰਨ ਡਾਕਟਰਾਂ ਦੀ ਟੀਮ ਨੇ ਪੋਸਟਮਾਰਟਮ ਕੀਤਾ ਹੈਗਾ, ਉਹਦੇ ਤੋਂ ਬਿਲਕੁਲ ਸਾਫ਼ ਹੈਗਾ ਕਿ ਇਹ ਹਿਰਾਸਤ ਦੇ ਵਿੱਚ ਕੀਤਾ ਗਿਆ ਜਿਹੜਾ ਹੈਗਾ ਉਹ ਕਤਲ ਆ।
ਅੱਛਾ ਬਾਈ ਜੀ, ਆਪਾਂ ਜੇਕਰ ਦੇਖੀਏ ਤਾਂ ਜ਼ਿਲ੍ਹੇ ਦਾ ਜੋ ਉੱਚ ਪੁਲਿਸ ਅਧਿਕਾਰੀ ਹੁੰਦਾ ਐਸਐਸਪੀ, ਉਹਨਾਂ ਦੇ ਨਾਲ ਜਥੇਬੰਦੀਆਂ ਨੇ ਕੋਈ ਮੀਟਿੰਗ ਕੀਤੀ ਹੈਗੀ ਹੈ, ਕੁਝ ਨਿਕਲ ਕੇ ਸਾਹਮਣੇ ਆਇਆ, ਕੋਈ ਵਿਸ਼ਵਾਸ ਦਿਵਾਇਆ ਹੈਗਾ ਵੀ ਅਸੀਂ ਇਨਸਾਫ ਦਿਵਾਵਾਂਗੇ?
ਨਹੀਂ, ਦੇਖੋ, ਹਜੇ ਤਾਂ ਅਸੀਂ ਪਰਿਵਾਰ ਦੇ ਨਾਲ ਆਏ ਆ। ਪਰਿਵਾਰ ਨੇ ਕਿਹਾ ਵੀ ਸਾਡੇ ਹੱਕ 'ਚ ਆਵਾਜ਼ ਬੁਲੰਦ ਕਰੋ। ਕੱਲ੍ਹ ਅਸੀਂ ਮੀਟਿੰਗ ਕੀਤੀ, ਅੱਜ ਗੋਨਿਆਣਾ ਪੂਰਾ ਜਿਹੜਾ ਸ਼ਹਿਰ ਆ ਉਹ ਬੰਦ ਆ, ਸੈਂਕੜੇ ਹਜ਼ਾਰਾਂ ਲੋਕ ਸੜਕਾਂ ਤੇ ਆਏ ਹੈਗੇ ਆ। ਤੋਂ ਜਿਵੇਂ ਜਿਵੇਂ ਮਾਮਲਾ ਅੱਗੇ ਵਧੂਗਾ, ਉਵੇਂ ਉਵੇਂ ਗੱਲ ਨੂੰ ਜਿਹੜੇ ਅੱਗੇ ਵਧਾਵਾਂਗੇ। ਚਾਰ ਮੰਗਾਂ ਬਹੁਤ ਸਪਸ਼ਟ ਨੇ: ਕਤਲ ਦਾ ਪਰਚਾ ਤੇ ਉਹਨਾਂ ਦੀ ਗ੍ਰਿਫਤਾਰੀ ਕਰਕੇ ਜੇਲ੍ਹ, ਸੀਆਈਏ ਸਟਾਫ ਦੇ ਇੰਚਾਰਜ ਸਮੇਤ, ਜੁਡੀਸ਼ੀਅਲ ਇਨਕੁਆਇਰੀ ਜਿਹੜੀ ਟਾਈਮ ਬਾਉਂਡ ਹੋਵੇ, ਤੇ ਪੀੜਤ ਪਰਿਵਾਰ ਨੂੰ ਢੁਕਵਾਂ ਮੁਆਵਜ਼ਾ ਤੇ ਪੀੜਤ ਦੀ ਪਤਨੀ ਨੂੰ ਸਰਕਾਰੀ ਨੌਕਰੀ। ਇਹ ਗੱਲ ਮੰਗਾਂ।
ਲਾਸਟ ਸਵਾਲ ਬਾਈ ਜੀ, ਕੀ ਪੰਜਾਬ ਦੇ ਵਿੱਚ ਸਿਰਫ ਇਹੀ ਇੱਕੋ ਇੱਕ ਘਟਨਾ ਜਾਂ ਹੋਰ ਵੀ ਕੋਈ ਇਸ ਦੇ ਪੈਰਲਲ ਘਟਨਾਵਾਂ ਜਿਹੜੀਆਂ ਇਸ ਤਰ੍ਹਾਂ ਦੀਆਂ ਦੇਖਣ ਨੂੰ ਮਿਲ ਰਹੀਆਂ ਹੈਗੀਆਂ?
39 ਹਿਰਾਸਤ ਦੇ ਵਿੱਚ ਕਤਲ ਹੋਏ ਆ ਭਗਵੰਤ ਮਾਨ ਦੀ ਸਰਕਾਰ ਦੇ ਦੌਰਾਨ। 39 ਜਿਹੜੇ ਹੈਗੇ ਆ ਉਹ ਕਤਲ ਹੋਏ ਹੈਗੇ ਆ। ਇਸ ਮਹੀਨੇ ਹੀ ਚਾਰ ਪੰਜ ਕਤਲ ਜਿਹੜੇ ਉਹ ਹੋ ਗਏ। ਤੋਂ ਜਿਹੜਾ ਇੱਕ ਪੁਲਸੀਆ ਫੇਕ ਐਨਕਾਊਂਟਰ ਕੀਤਾ ਪਟਿਆਲੇ, ਪੰਜਾਬ ਦੇ ਮੁੱਖ ਮੰਤਰੀ ਨੇ 10-10 ਲੱਖ ਦਾ ਉਹਨਾਂ ਨੂੰ ਇਨਾਮ ਦਾ ਐਲਾਨ ਕੀਤਾ। ਤੋਂ ਇਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ, ਗ੍ਰਹਿ ਮੰਤਰੀ ਵੀ ਉਹ ਹੀ ਨੇ, ਤਾਂ ਉਹ ਜਿਹੜੀ ਪੁਲਸੀਆ ਸਟੇਟ ਬਣਾਉਣਾ ਚਾਹੁੰਦੇ ਆ, ਉਹਦੇ ਤਹਿਤ ਹੀ ਇਹ ਬੇਗੁਨਾਹ ਲੋਕਾਂ ਦੇ ਕਤਲ ਕੀਤੇ ਜਾ ਰਹੇ ਹੈਗੇ ਆ। ਕਾਰਨ ਇੱਕੋ ਹੀ ਆ ਕਿ ਜਿਸ ਤਰ੍ਹਾਂ ਉਹ ਕਾਰਪੋਰੇਟ ਘਰਾਣਿਆਂ ਨੂੰ ਇੱਥੋਂ ਦੀਆਂ ਜ਼ਮੀਨਾਂ, ਇੱਥੋਂ ਦਾ ਪਰਚੂਨ ਦਾ ਖੇਤਰ ਸਾਰਾ ਕੁਝ ਸੰਭਾਲਣਾ ਚਾਹੁੰਦੇ ਹੈਗੇ ਆ। ਲੋਕ ਪੰਜਾਬ ਦੇ ਸੰਘਰਸ਼ੀਲ ਆ, ਵਿਰੋਧ ਕਰਦੇ ਹੈਗੇ ਆ, ਤੋਂ ਇੱਕ ਪੁਲਿਸ ਸਟੇਟ ਖੜ੍ਹੀ ਕਰਕੇ ਇੱਕ ਦਹਿਸ਼ਤ ਦਾ ਮਾਹੌਲ ਬਣਾ ਕੇ ਕਿ ਲੋਕ ਖਾਕੀ ਵਰਦੀ ਵੇਖ ਕੇ ਡਰ ਜਾਣ ਤੇ ਸਰਕਾਰ ਜਿਸ ਤਰ੍ਹਾਂ ਦੀਆਂ ਵੀ ਨੀਤੀਆਂ ਲਾਗੂ ਕਰਨਾ ਚਾਹੁੰਦੀ ਆ, ਲੋਕ ਵਿਰੋਧ ਨਾ ਕਰ ਸਕਣ।
ਇਹ ਕਹਿ ਰਹੇ ਹੈਗੇ ਕਿ ਅਸੀਂ ਯੁੱਧ ਨਸ਼ਾ ਵਿਰੁੱਧ ਚਲਾ ਰਹੇ ਹਾਂ ਤੇ ਜਿਹੜੇ ਲੋਕ ਸਾਡੇ ਖਿਲਾਫ ਇਸ ਤਰ੍ਹਾਂ ਦੇ ਧਰਨੇ ਪ੍ਰਦਰਸ਼ਨ ਕਰ ਰਹੇ ਹੈਗੇ, ਉਹ ਕਿਤੇ ਨਾ ਕਿਤੇ ਇਹ ਜੋ ਅਸੀਂ ਮੁਹਿੰਮ ਵਿੱਢੀ ਹੋਈ ਹੈ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੀ, ਉਸ ਨੂੰ ਆ ਜਿਹੜੀ ਢਾਹ ਲਾ ਰਹੇ ਆ।
ਨਹੀਂ, ਜਿਹੜਾ ਹੁਣ ਇਹ ਜਿਹੜਾ ਮੁੰਡਾ ਕੋਹ ਕੋਹ ਕੇ ਕਤਲ ਕਰਤਾ, ਇਹ ਕੀ ਢਾਹ ਲਾ ਰਿਹਾ ਸੀਗਾ? ਜੀ। ਦੱਸੇ ਨਾ ਕੀ ਢਾਹ ਲਾ ਰਿਹਾ ਸੀ? ਇਹਨਾਂ ਦੀ ਸਰਕਾਰ ਨੇ ਕਿਹਾ, ਕੁਲਤਾਰ ਸਿੰਘ ਸੰਧਵਾਂ ਨੇ ਕਿਹਾ ਨਾ 4 ਮਹੀਨਿਆਂ 'ਚ ਖਤਮ ਕਰਾਂਗੇ, ਤੇ 4 ਮਹੀਨੇ ਤੇ 10 ਵਾਰ ਲੰਘ ਗਏ ਹੈਗੇ। ਜੀ। ਉਹ ਇਹ ਸਿਰਫ ਸਰਕਾਰ ਦਾ ਜਿਹੜਾ ਹੈਗਾ ਕੂੜ ਪ੍ਰਚਾਰ ਆ, ਆਪਣੀ ਨਾਕਾਮੀ, ਆਪਣੀ ਅਸਫਲਤਾ ਨੂੰ ਦੂਜਿਆਂ ਦੇ ਸਿਰ ਜਿਹੜੇ ਹੈਗੇ ਆ ਪਾ ਰਹੇ ਹੈਗੇ।
ਧੰਨਵਾਦ ਜੀ।
ਸ਼ੁਕਰੀਆ ਜੀ।